15 ਅਗਸਤ ਨੂੰ ਉੱਗੇ ਦੇਸ਼ ਭਗਤ ਕਾਵੜ ਵਧਾਵਾ ਰਾਮ ਦੀ ਲਗਾਤਾਰ ਜਿਹੜਾ ਉਹਨਾਂ ਦੀ ਯਾਦ ਵਿੱਚ ਜਿਹੜਾ ਜਨਮ ਦਿਹਾੜਾ ਮਨਾਇਆ ਜਾ ਰਿਹਾ ਹੈ ਆਉਣ ਵਾਲੇ 15 ਅਗਸਤ ਨੂੰ ਪ੍ਰਤਾਪ ਬਾਗ ਵਿੱਚ ਬੜੀ ਧੂਮ-ਧਾਮ ਨਾਲ ਜਿਹੜਾ 15 ਅਗਸਤ ਦਾ ਦਿਹਾੜਾ ਜਿਹੜਾ ਉਹਨਾਂ ਦਾ ਜਨਮ ਦਿਹਾੜਾ ਮਨਾਇਆ ਜਾਵੇਗਾ ਮੈਂ ਇਲਾਕੇ ਦੇ ਲੋਕਾਂ ਨੂੰ ਅਪੀਲ ਕਰਦਾ ਕਿ ਉਹ ਇਸ ਦਿਹਾੜੇ ਤੇ ਪਰਿਵਾਰਾਂ ਸਮੇਤ ਸਾਰੇ ਪਿੰਡਾਂ ਵਿੱਚ ਲੋਕ ਆਉਣ ਆਪਣੇ ਪਿੰਡਾਂ ਦੇ ਵਿੱਚ ਲੋਕ ਪੀਰਾਂ ਫਕੀਰਾਂ ਦੇ ਬਣਿਆ ਹੋਇਆ ਜਗ੍ਹਾ ਤੇ ਲੋਕ ਮੇਲੇ ਲੱਗ ਆਂਦੇ ਨੇ ਮੈਂ ਕਹਿੰਦਾ ਉਹ ਜਮ ਜਮ ਲਗਾਣ ਉੱਥੇ ਵੀ ਮੇਲੇ ਲਗਾਣ ਪਰ ਇਹ ਜਿਹੜਾ ਜਿਨ੍ਹਾਂ ਨੇ ਸਾਨੂੰ ਜਿਵੇਂ ਕਿਸਾਨ ਸਭਾ ਲਲਕਾਰ ਦੀ ਜ਼ਮੀਨ ਕਾਸ਼ਟਕਾਰ ਦੀ ਸਾਨੂੰ ਜਿਹੜਾ ਜ਼ਮੀਨਾਂ ਦੇ ਮਾਲਕ ਬਣਿਆ ਹੈ ਸਾਨੂੰ ਜੋ ਹੱਕ ਮਿਲਿਆ ਉਹ ਫਿਰ ਆਉਣ ਵਾਲੇ ਦਿਨਾਂ ਵਿੱਚ ਜਿਹੜਾ ਸਾਡੇ ਕੋਲ ਇਹੋ ਜਿਹਾ ਕਾਨੂੰਨ ਬਣਾ ਕੇ ਖੁੱਸਣ ਦੀ ਗੱਲ ਹੋ ਰਹੀ ਹੈ ਉਹ ਸਾਰਾ ਕੁਝ ਉਹਦੇ ਵਰਗੇ ਦੇਸ਼ ਭਗਤ ਫਿਰ ਪੈਦਾ ਕਰਨੇ ਪੈਣੇ ਨੇ ਇਸ ਕਰਕੇ ਮੇਰੇ ਸਾਰੇ ਲੋਕ ਇਲਾਕੇ ਦੇ ਲੋਕਾਂ ਨੂੰ ਬੇਨਤੀ ਹੈ ਕਿ 15 ਅਗਸਤ ਨੂੰ ਉਹਨਾਂ ਦਾ ਜਨਮ ਦਿਹਾੜਾ ਮਨਾਉਣ ਲਈ ਪ੍ਰਤਾਪ ਬਾਗ